ਅੱਜ ਅਸੀਂ ਪਹੁੰਚੇ ਹਾਂ ਜੀ ਸ਼੍ਰੀ ਧਿਆਨਪੁਰ ਧਾਮ। ਸੋ ਗੁਰਦਾਸਪੁਰ ਦੇ ਇਸ ਪਵਿੱਤਰ ਸਥਾਨ ਤੇ ਪਹੁੰਚਣ ਦਾ ਸਾਡਾ ਇੱਕ ਕਾਰਨ ਸੀ ਜੀ। ਅੱਜ ਗੁਰਦਾਸਪੁਰ ਤੋਂ ਫ੍ਰੀ ਬੱਸ ਸੇਵਕ ਜਿਹੜੇ ਨੇ ਜੀ, ਜਿਹੜੇ ਹਰ ਸਾਲ ਫ੍ਰੀ ਬੱਸ ਸੇਵਕ ਜਿਹੜੇ ਨੇ ਜੀ, ਜਿਹੜੇ ਸ਼੍ਰੀ ਧਿਆਨਪੁਰ ਧਾਮ ਜਿਹੜਾ ਵਾ ਫ੍ਰੀ ਬੱਸਾਂ ਲੈ ਕੇ ਜਾਂਦੇ ਨੇ ਜੀ, ਹਰੇਕ ਦੂਜ ਦੇ ਪਵਿੱਤਰ ਦਿਨ ਤੇ ਜਿਹੜਾ ਵਾ ਜੀ ਇਹ ਫ੍ਰੀ ਬੱਸ ਸੇਵਕ ਜਿਹੜੇ ਆ ਸੀਤਾਰਾਮ ਪੈਟਰੋਲ ਪੰਪ ਤੋਂ ਜਿਹੜਾ ਵਾ ਜੀ ਫ੍ਰੀ ਬੱਸ ਲੈ ਕੇ ਜਾਂਦੇ ਨੇ। ਸੋ ਇਹ ਬਾਬਾ ਲਾਲ ਜੀ ਦੇ ਸੇਵਕ ਜਿਹੜੇ ਆ, ਇਹਨਾਂ ਵੱਲੋਂ ਬੜੇ ਬੜੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ। ਸੋ ਅੱਜ ਵੀ ਦੂਜ ਦਾ ਪਵਿੱਤਰ ਦਿਨ ਵਾ ਜੀ। ਦੂਜ ਦੇ ਪਵਿੱਤਰ ਦਿਨ ਤੇ ਜਿਹੜਾ ਵਾ ਜੀ ਇਹਨਾਂ ਵੱਲੋਂ ਜਿਹੜੇ ਆ ਸਟਾਲ ਲਗਾਏ ਗਏ ਨੇ ਔਰ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਆ ਜੀ ਪ੍ਰੋਗਰਾਮ ਵੀ ਕੀਤੇ ਜਾ ਰਹੇ ਨੇ। ਸੋ ਸਭ ਤੋਂ ਪਹਿਲਾਂ ਜਿਹੜਾ ਵਾ ਇਹਨਾਂ ਵੱਲੋਂ ਜੀ ਮਹਾਰਾਜ ਮਹਾਰਾਜ ਜੀ ਕੋਲੋਂ ਪਹਿਲਾਂ ਕੇਕ ਕਟਾਇਆ ਗਿਆ ਵਾ ਜੀ ਔਰ ਮਹਾਰਾਜ ਨੇ ਜਿਹੜਾ ਵਾ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ ਵਾ। ਉਸ ਤੋਂ ਬਾਅਦ ਜਿਹੜਾ ਵਾ ਜੀ ਇਹਨਾਂ ਦੇ ਸਟਾਲ ਜਿਹੜੇ ਆ ਉਹ ਸਟਾਲ ਚਾਲੂ ਕੀਤੇ ਗਏ ਆ ਔਰ ਸਟਾਲਾਂ ਤੇ ਵੀ ਦੇਖੋ ਤੁਸੀਂ, ਮੈਂ ਦੇਖ ਰਿਹਾ ਵਾਂ ਉਹ ਲਗਭਗ ਜਿਹੜਾ ਦੋ ਘੰਟੇ ਹੋ ਗਏ ਆ ਜੀ ਔਰ ਲਗਾਤਾਰ ਸਟਾਲ ਜਿਹੜੇ ਚੱਲ ਰਹੇ ਆ ਜੀ, ਮਤਲਬ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆ। ਮਹਾਰਾਜ ਦਾ ਆਸ਼ੀਰਵਾਦ ਜਿਹੜਾ ਵਾ ਜੀ ਇਹਨਾਂ ਸੇਵਕਾਂ ਤੇ ਮੈਂ ਦੇਖ ਰਿਹਾ ਵਾਂ ਭਰਪੂਰ ਜਿਹੜਾ ਵਾ ਆਸ਼ੀਰਵਾਦ ਹੈ ਜੀ। ਸੋ ਇਹ ਕਿਰਪਾ ਜਿਹੜੀ ਆ ਮਹਾਰਾਜ ਦੀ ਹਮੇਸ਼ਾ ਜਿਹੜੀ ਇਹਨਾਂ ਸੇਵਕਾਂ ਦੇ ਅਸੀਂ ਵੀ ਕਹਾਂਗੇ ਬਣੀ ਰਹੇ ਔਰ ਅਗਾਂਹ ਵੀ ਤੁਹਾਨੂੰ ਅਸੀਂ ਇਹ ਪ੍ਰੋਗਰਾਮ ਜਿਹੜੇ ਦਿਖਾਉਂਦੇ ਰਹੀਏ। ਸੋ ਤਸਵੀਰ ਸਾਂਝੀ ਕਰਿਓ ਭਾਜੀ। ਇਹ ਜਿਹੜੇ ਸਟਾਲ ਲਗਾਏ ਦੇ ਆ, ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਸਟਾਲ ਜਿਹੜੇ ਆ ਜੀ, ਖਾਣ ਪੀਣ ਵਾਲੇ ਸਟਾਲ ਜਿਹੜੇ ਚੱਲ ਰਹੇ ਨੇ। ਸੋ ਇਹ ਸੇਵਕ ਜਿਹੜੇ ਆ ਜੀ ਸੇਵਾਵਾਂ ਦਿੰਦੇ ਨੇ, ਸ਼ਲਾਘਾਯੋਗ ਨੇ। ਸਭ ਤੋਂ ਵੱਡੀ ਗੱਲ ਆ ਵੀ ਜਿਹੜੇ ਨੌਜਵਾਨ ਬੱਚੇ ਨੇ, ਨੌਜਵਾਨ ਬੱਚਿਆਂ ਨੂੰ ਸਹੀ ਰਸਤਾ ਦਿਖਾ ਰਹੇ ਨੇ ਜੀ। ਸੋ ਉਮੀਦ ਕਰਾਂਗੇ ਕਿ ਤੁਸੀਂ ਵੀ ਇਹਨਾਂ ਤੋਂ ਸਿੱਖ ਲੈ ਕੇ ਇਦਾਂ ਦੇ ਉਪਰਾਲੇ ਜਿਹੜੇ ਜ਼ਰੂਰ ਕਰੋਗੇ ਜੀ।
ਸ਼੍ਰੀ ਸਤਿਗੁਰੂ ਬਾਬਾ ਲਾਲ ਜੀ ਦਾ ਜੈਕਾਰਾ, ਸ਼੍ਰੀ ਸਤਿਗੁਰੂ ਬਾਬਾ ਲਾਲ ਜੀ ਦਾ। ਦਰਬਾਰ ਕੀ ਜੈ, ਸੱਚੇ ਦਰਬਾਰ ਕੀ, ਸੱਚੇ ਦਰਬਾਰ ਕੀ ਜੈ, ਬਾਂਕੇ ਲਾਲ ਕੀ ਜੈ, bawalalji ਕੀ ਜੈ, bawalalji ਕੀ ਜੈ, ਸਤਿਗੁਰੂ ਸ਼੍ਰੀ ਰਾਮ ਕੀ ਜੈ। ਜੈਕਾਰੇ ਵਾਲੇ ਨੂੰ ਮਿੱਠੀਆਂ ਮੁਰਾਦਾਂ। ਸੱਚੇ ਦਰਬਾਰ ਕੀ ਜੈ, ਦਰਬਾਰ ਕੀ ਜੈ, ਸੱਚੇ ਦਰਬਾਰ ਕੀ ਜੈ, ਸੱਚੇ ਦਰਬਾਰ ਕੀ ਜੈ। ਆਸਤੇ ਆਸਤੇ। ਸੱਚੇ ਦਰਬਾਰ ਕੀ ਜੈ, ਉਹ ਸੱਚੇ ਦਰਬਾਰ bawalalji ਕੀ ਜੈ। ਇਹ ਬੱਸ ਗੁਰਦਾਸਪੁਰ ਤੋਂ ਹਰ ਮਹੀਨੇ ਦੀ ਦੂਜ ਤੇ ਸੰਬੰਧ ਵਿੱਚ ਅੱਜ ਗੁਰੂ ਮਹਾਰਾਜ ਜੀ ਦੇ ਹੱਥ। ਰੁਕ ਜਾਓ ਯਾਰ, ਰੁਕ ਜਾਓ। ਸੱਚੇ ਦਰਬਾਰ ਕੀ, ਸੱਚੇ ਦਰਬਾਰ ਕੀ ਜੈਕਾਰਾ ਸ਼੍ਰੀ ਸਤਿਗੁਰੂ ਬਾਬਾ ਲਾਲ ਜੀ ਦਾ। ਸਾਰੀਆਂ ਸੰਗਤਾਂ ਇਕੱਠੀਆਂ ਹੋ ਲੈਂਦੇ ਹੋ ਆਪਣੇ ਆਪਣੇ ਝੋਲੇ ਉਤਾਰ ਕੇ।
ਜਿਹੜਾ ਸਤਸੰਗ ਸੁਣੇ ਉਹਦੀ ਲੱਗੇ ਹਾਜ਼ਰੀ।
ਜਿਹੜਾ ਸਤਸੰਗ ਸੁਣੇ ਉਹਦੀ ਲੱਗੇ ਹਾਜ਼ਰੀ।
ਉਹ ਜਿਹੜਾ ਸਤਸੰਗ ਸੁਣੇ ਉਹਦੀ ਲੱਗੇ ਹਾਜ਼ਰੀ।
ਜਿਹੜਾ ਸਤਸੰਗ ਸੁਣੇ ਉਹਦੀ ਲੱਗੇ ਹਾਜ਼ਰੀ।
ਉਹ ਜਿਹੜਾ ਦੂਜ ਮਨਾਵੇ ਉਹਦੀ ਲੱਗੇ ਹਾਜ਼ਰੀ।
ਜਿਹੜਾ ਦੂਜ ਮਨਾਵੇ ਉਹਦੀ ਲੱਗੇ ਹਾਜ਼ਰੀ।
ਓਏ ਉਹਦੀ ਲੱਗੇ ਹਾਜ਼ਰੀ।
ਉਹਦੀ ਲੱਗੇ ਹਾਜ਼ਰੀ।
ਓਏ ਉਹਦੀ ਲੱਗੇ ਹਾਜ਼ਰੀ।
ਉਹਦੀ ਲੱਗੇ ਹਾਜ਼ਰੀ।
ਉਹ ਜਿਹੜਾ ਧਿਆਨਪੁਰ ਆਵੇ।
ਫੋਟੋ ਖਿਚਾ ਲਓ ਭਾਈ, ਫੋਟੋ ਕਰਾਓ ਫੋਟੋ। ਭਾਈ ਇੱਧਰ ਵੇਖੋ, ਥੱਲੇ ਬੈਠੋ, ਅੰਕਲ ਨੂੰ ਬਿਠਾਓ ਨਾਲ।
ਬਾਬਾ ਜੀ ਨੂੰ ਮੈਂ ਕਿਹਾ ਬਾਬਾ ਜੀ ਨੂੰ।
ਭਾਈ ਥੋੜੀ ਅੱਗੇ ਹੋ। ਭਾਈ ਇੱਧਰ ਵੇਖੋ, ਅੰਕਲ ਜੀ ਇੱਧਰ ਵੇਖੋ।
ਵਧਾਈ ਦਵਾ ਦੀ ਮਹਾਰਾਜ ਨੂੰ। ਨਹੀਂ।
जय जय shribawalalji। आज ਗੁਰਦਾਸਪੁਰ ਤੋਂ ਬੱਚੇ ਆਏ ਨੇ और इनको तीसरा तीसरा साल है, तीसरा साल बस ਜਾਂਦੇ हो गया है और बड़े धूमधाम से आज दूज है, दूज भी दर्शन करने आए हैं और इन लोगों को बहुत बहुत बधाई, बहुत बहुत बधाई और हमेशा यही ऐसे ही करते रहें, अच्छे अच्छे काम करें, अच्छे अच्छे करें।
ਬੜਾ ਵੱਡਾ ਪ੍ਰੋਗਰਾਮ ਵੀ ਕਰਾਉਂਦੇ ਗੁਰਦਾਸਪੁਰ ਦੇ ਵਿੱਚ।
हाँ जी, हाँ जी, ये बच्चे जो है हर साल साल में एक बार जो है बहुत बड़ा प्रोग्राम करते हैं और फिर हमें बुलाते हैं, हम भी वहाँ जाते हैं। बहुत ज़बरदस्त प्रोग्राम होता है, उसके लिए भी इनको बहुत बहुत बधाई, हार्दिक शुभकामना, बहुत बहुत बधाई।
हमारे जरूरतमंद जो लोग होते हैं उनको राशन भी देते हैं।
हाँ जी, और जो ज़रूरतमंद लोग होते हैं उनको ये लोग राशन भी देते हैं। कोई शादी हो, किसी को कुछ हो, उनको ये जो है पूरी मदद करते हैं। जय श्री राम।
ਨਹੀਂ ਆ ਰਹਾ, ਨਹੀਂ ਆ ਰਹਾ, ਨਹੀਂ ਆ ਰਹਾ, ਟੈਨਸ਼ਨ।
ਭੈਣ ਜੀ, ਲੰਘ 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 ਲੰਘ, ਉਹਨਾਂ ਨੇ ਆਪੇ ਬੁਲਾ ਲੈਣਾ।
ਜੈ ਸ਼੍ਰੀ ਬਾਬਾ, ਜੈ ਸ਼੍ਰੀ ਬਾਬਾ।
ਬਾਬਾ ਲਾਲ ਦਿਆਲ ਮਹਾਰਾਜ ਕੀ ਜੈ। ਤਿਲਕਾਂ ਵਾਲੇ ਮਹਾਰਾਜ ਜੀ, ਤੁਹਾਡੀ ਸਦਾ ਹੀ ਜੈ। ਮਹਾਰਾਜ ਦੀ ਕਿਰਪਾ ਨਾਲ ਇਹ ਜਿਹੜਾ ਲੰਗਰ ਸ਼ੁਰੂ ਹੋ ਰਿਹਾ ਹੈ, ਤਿੰਨ ਸਾਲ ਤੋਂ ਇਸ ਤਰ੍ਹਾਂ ਹੀ ਬੱਸ ਲੈ ਕੇ ਆ ਰਹੇ ਗੁਰਦਾਸਪੁਰ ਤੋਂ। ਮਹਾਰਾਜ ਇਹਨਾਂ ਨੂੰ ਇਸ ਤਰ੍ਹਾਂ ਹੀ ਬਲ ਬਖਸ਼ਦੇ ਰਹਿਣ ਔਰ ਇਹ ਚੰਗੇ ਚੰਗੇ ਕੰਮ ਕਰਦੇ ਰਹਿਣ ਔਰ ਇਸ ਤਰ੍ਹਾਂ ਹੀ ਮਹਾਰਾਜ ਇਹਨਾਂ ਨੂੰ ਬਲ ਦਿੰਦੇ ਰਹਿਣ ਔਰ ਵਧੀਆ ਵਧੀਆ ਕੰਮ ਚੱਲਦੇ ਰਹਿਣ ਮਹਾਰਾਜ ਦੀ। ਬੋਲ ਸ਼੍ਰੀ ਸਤਿਗੁਰੂ ਬਾਬਾ ਲਾਲ ਦਿਆਲ
ਮਹਾਰਾਜ ਕੀ ਜੈ।
ਜੈ ਸ਼੍ਰੀ bawalalji ਕੀ। ਇਹ ਗੁਰਦਾਸਪੁਰ ਦੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ। ਤਿੰਨ ਸਾਲ ਤੋਂ ਬੱਸ ਲੈ ਕੇ ਆ ਰਹੇ ਨੇ, ਲੰਗਰ ਲਗਾ ਰਹੇ ਨੇ। ਉੱਥੇ ਗੁਰਦਾਸਪੁਰ 'ਚ ਬਹੁਤ ਵੱਡੇ ਵੱਡੇ ਪ੍ਰੋਗਰਾਮ ਕਰ ਰਹੇ ਨੇ। ਇਹ ਬੱਚਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਹੈ। ਮਹਾਰਾਜ ਜੀ ਵੱਲੋਂ ਬਹੁਤ ਬਹੁਤ ਆਸ਼ੀਰਵਾਦ ਹੈ ਇਹਨਾਂ ਨੂੰ। ਬੋਲ ਸਤਿਗੁਰ ਬਾਬਾ ਲਾਲ ਦਿਆਲ ਮਹਾਰਾਜ ਕੀ ਜੈ।
ਇੱਧਰ ਲੈ ਆ, ਇੱਧਰ ਸੋਢੀ ਬਾ।
ਇਸ ਬੱਸ ਵਿੱਚ ਜਿਹੜੇ ਸੇਵਕ ਆਉਂਦੇ ਨੇ ਜੀ, ਲਾਲ ਜੀ ਦੇ, ਬਾਬਾ ਲਾਲ ਜੀ ਦੇ ਸੇਵਕ ਜਿਹੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਕਿੰਨਾ ਕੁ ਸਮਾਂ ਹੋ ਗਿਆ ਇੱਥੇ ਆਂਦੇ ਔਰ ਕਿਸ ਤਰੀਕੇ ਨਾਲ ਜਿਹੜੀ ਸੇਵਾ ਦੇ ਰਹੇ ਨੌਜਵਾਨ, ਕਿੱਦਾਂ ਦਾ ਲੱਗਦਾ ਤੁਹਾਨੂੰ?
ਜੈਕਾਰਾ ਬਾਬਾ ਲਾਲ ਜੀ ਦਾ, ਬੋਲ ਸਾਂਚੇ ਦਰਬਾਰ ਕੀ ਜੈ। ਸਾਨੂੰ ਭਾਜੀ ਇੱਥੇ ਆਉਂਦੇ ਨਾ, ਇੱਥੇ ਬਚਪਨ ਤੋਂ ਹੀ ਆਉਂਦੇ ਆ। ਸਾਡੇ ਨਾਨਕੇ ਇੱਥੇ, ਅਸੀਂ ਸ਼ੁਰੂ ਤੋਂ ਇੱਥੇ ਆਉਂਦੇ ਆ।
ਵਾਹ ਜੀ ਵਾਹ।
ਤੇ ਹਾਂਜੀ, ਤੇ ਹੁਣ ਮੇਰੇ ਸਹੁਰੇ ਜਿਹੜੇ ਉਹ ਗੁਰਦਾਸਪੁਰ ਆ, ਇਸ ਕਰਕੇ ਫ੍ਰੀ ਬੱਸ ਲਿਆਂਦੇ, ਤਿੰਨ ਸਾਲ ਹੋ ਗਏ ਉਹਨਾਂ ਨੂੰ ਪੂਰੇ।
ਅੱਛਾ ਜੀ।
ਹਾਂਜੀ, ਤੇ ਬਹੁਤ ਵਧੀਆ ਉਪਰਾਲਾ ਕਰਨ ਦੇ ਬੱਚੇ ਤੇ ਬਹੁਤ ਦੁਨੀਆ ਨੂੰ ਲੈ ਕੇ ਆਉਂਦੇ, ਨਵੀਂ ਤੋਂ ਨਵੀਂ ਸੰਗਤ ਲੈ ਕੇ ਆਉਂਦੇ ਆ।
ਕੀ ਕੀ ਪਾਇਆ ਇੱਥੇ ਆ ਕੇ ਜੀ?
ਹਾਂਜੀ, ਇਸ ਦੁਆਰੇ ਤੋਂ ਤੁਸੀਂ ਪੁੱਛੋ ਹੀ ਕੁਛ ਨਾ ਕੀ ਨਹੀਂ ਪਾਇਆ, ਸਭ ਕੁਛ, ਬੱਚੇ, ਪੈਸਾ, ਜੋ ਵੀ ਸਭ ਕੁਛ ਸਾਨੂੰ ਬਾਬਾ ਲਾਲ ਜੀ ਨੇ ਦਿੱਤਾ।
ਅੱਛਾ, ਇਸ ਦੁਆਰੇ ਤੋਂ ਕੀ ਕੀ ਪਾਇਆ ਜੀ?
ਅਸੀਂ ਉਹਦੇ ਬਗੈਰ ਹੈ ਹੀ ਕੁਛ ਨਹੀਂ ਆ, ਇੱਕ ਚਿੱਟੂ ਜੀ ਆ ਬਸ, ਅਸੀਂ ਕੁਛ ਨਹੀਂ ਹੈਗੇ, ਕੀੜੇ ਮਕੌੜੇ ਸਮਝੋ।
ਜੋ ਸਾਨੂੰ ਬਾਬਾ ਲਾਲ ਨੇ ਦਿੱਤਾ ਨਾ, ਅਸੀਂ ਦੱਸ ਹੀ ਨਹੀਂ ਸਕਦੇ ਵੀ ਕੀ ਦਿੱਤਾ ਉਹਨਾਂ ਨੇ।
ਵਾਹ ਜੀ।
ਸਾਹ ਵੀ ਅਸੀਂ ਉਹਨਾਂ ਦੇ ਨਾਂ ਤੇ ਲੈਂਦੇ ਆ ਸਵੇਰੇ ਉੱਠ ਕੇ, ਬਾਬਾ ਲਾਲ ਜੀ, ਬਾਬਾ ਲਾਲ ਜੀ। ਬਸ ਬੱਚੇ ਸਾਡੇ ਦੋਨੇ ਬਾਹਰ ਆ, ਦੋਨੇ ਉਹੀ ਨਾਂ ਲੈਂਦੇ ਆ, ਬਾਬਾ ਲਾਲ ਜੀ, ਬਾਬਾ ਲਾਲ ਜੀ।
ਅੱਛਾ ਜੀ।
ਹੁਣ ਵੀ ਅਸੀਂ ਅੰਦਰ ਦਰਸ਼ਨ ਕਰਾ ਕੇ ਆਏ ਮਹਾਰਾਜ ਜੀ ਨੂੰ।
ਠੀਕ ਹੈ।
ਹਾਂਜੀ।
ਸਭ ਉਹਨਾਂ ਦੀ ਕਿਰਪਾ ਜੀ।
ਸਭ ਉਹਨਾਂ ਦੀ ਕਿਰਪਾ, ਉਹਨਾਂ ਦੀ ਕਿਰਪਾ ਬਗੈਰ ਤੇ ਸਾਡੇ ਘਰ ਜੀ ਇੱਕ ਅਨਾਜ ਜਿਹੜਾ ਉਹ ਵੀ ਨਹੀਂ ਅੰਦਰ ਜਾਂਦਾ।
ਅੱਛਾ ਜੀ।
ਹਾਂ, ਬਿਨਾਂ ਭੋਗ ਤੋਂ ਅਸੀਂ ਖਾਂਦੇ ਕੁਛ ਨਹੀਂ। ਹਾਂ, ਸਾਨੂੰ ਸਮਾਂ ਮੈਨੂੰ ਹੋ ਗਏ ਪੰਦਰਾਂ ਵੀਹ ਸਾਲ ਹੋ ਗਏ।
ਕਿੰਨਾ ਕੁ ਸਮਾਂ ਹੋ ਗਿਆ ਨਾਮ ਦੇ ਲਈ?
ਹਾਂਜੀ, ਅਸੀਂ ਸ਼ੁਰੂ ਤੋਂ ਬਚਪਨ ਹੀ ਇੱਥੇ ਬਿਤਾਇਆ।
ਬੱਚੇ ਵੀ ਸੈਟਲ ਹੋ ਗਏ?
ਬੱਚੇ ਵੀ ਸੈਟਲ ਹੋ ਗਏ ਮਹਾਰਾਜ ਦੀ ਕਿਰਪਾ ਨਾਲ। ਇਹੀ ਕਰਨ ਵਾਲੇ ਸਭ ਕੁਛ ਉਹਨਾਂ ਕੀਤਾ, ਸਾਨੂੰ ਪਤਾ ਹੀ ਕੁਛ ਨਹੀਂ। ਅਸੀਂ ਤਾਂ ਅੱਖਾਂ ਹੀ ਮੀਟ ਕੇ ਬੈਠੇ ਰਹੇ, ਪਤਾ ਨਹੀਂ ਕੀ ਕਰ ਜਾਂਦੇ, ਸਾਨੂੰ ਕੁਛ ਨਹੀਂ ਪਤਾ ਲੱਗਦਾ।
ਸ਼ੁਕਰੀਆ।
ਹਾਂਜੀ, ਜੈਕਾਰਾ ਬਾਬਾ ਲਾਲ ਜੀ ਦਾ, ਬੋਲ ਸਾਂਚੇ ਦਰਬਾਰ ਕੀ ਜੈ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦੀ ਹਾਂ, ਜੋ ਵੀ ਇੱਥੇ ਆਉਂਦਾ ਕੋਈ ਖਾਲੀ ਝੋਲੀ ਜਾਂਦਾ ਹੀ ਨਹੀਂ ਭਾਜੀ। ਜੋ ਵੀ ਅਜੇ ਤੱਕ ਆਇਆ ਭਰ ਕੇ ਹੀ ਜਾਂਦੇ ਆ, ਸਭ ਨਿਹਾਲ ਹੋ ਕੇ ਜਾਂਦੇ ਆ। ਇੰਨੀ ਕਿਰਪਾ ਮੇਰੀ ਮਹਾਰਾਜ ਦੀ, ਬਹੁਤ ਜ਼ਿਆਦਾ।
ਸੱਚਾਈ ਹੈ ਬਿਲਕੁਲ ਜੀ, ਇਹ ਕਿਤੇ ਨਾ ਕਿਤੇ ਸੱਚਾਈ ਹੈ ਜਿਹੜੀ ਮਹਾਰਾਜ ਦੇ ਗੁਣਗਾਨ ਜਿਹੜਾ ਕਰ ਰਹੇ ਨੇ, ਬਿਲਕੁਲ ਸੱਚ ਵਾ ਜੀ ਇਹ। ਕੀ ਕਹੋਗੇ ਭੈਣ ਜੀ?
ਹਾਂਜੀ, ਮੈਂ ਤੇ ਪਹਿਲੇ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਕਿ ਅੱਜ ਇਹ ਫ੍ਰੀ ਬੱਸ ਜੋ ਖੜਦੇ ਪਏ ਆ, ਉਹਨਾਂ ਨੂੰ ਅੱਜ ਤਿੰਨ ਸਾਲ ਹੋਏ ਆ। ਉਹਨਾਂ ਨੇ ਛੋਟੇ ਛੋਟੇ ਬੱਚੇ ਹੀ ਜਦੋਂ ਲੱਗੇ ਸੀ ਨਾਲ ਤੇ ਆਪਣੇ ਦਿਹਾੜੀਆਂ ਵਾਲੇ ਬੱਚੇ ਆ ਸਾਰੇ। ਆਪਣਾ ਦੇਖੋ, ਬਾਹਰ ਦੇਖੋ ਕਿੰਨੀ ਰੌਣਕ ਲੱਗੀ, ਕਿੰਨੇ ਸਟਾਲ ਲੱਗੇ ਆ। ਸਾਰਿਆਂ ਨੇ ਆਪਣਾ ਤਿਲ ਫੁੱਲ ਜੋ ਪਾ ਕੇ ਆਪਣੀ ਸੇਵਾ ਕਰਕੇ ਉਹਨਾਂ ਨੂੰ ਮਹਾਰਾਜ ਨੇ ਤਾਰਿਆ ਹੈ, ਉਹਨਾਂ ਨੂੰ ਇਹ ਸੇਵਾ ਦਿੱਤੀ ਹੈ। ਇਸ ਤੋਂ ਵੱਡਾ ਹੋਰ ਕੀ ਹੋ ਸਕਦਾ ਵਾ ਕਿ ਇਸ ਬੱਚਿਆਂ ਨੂੰ ਸੇਵਾ ਦਿੱਤੀ। ਇਹਨਾਂ ਨਾਲ ਇੰਨੀ ਸੰਗਤ ਜੁੜੀ ਹੈ, ਮੈਂ ਕਹਿੰਦੀ ਕਿ ਸਾਰਾ ਗੁਰਦਾਸਪੁਰ ਹੀ ਇਹਨਾਂ ਨਾਲ ਹੈ। ਜਿੱਥੇ ਵੀ ਜਾਂਦੇ ਆ, ਚੜ੍ਹ ਚੜ੍ਹ ਕੇ ਇਹਨਾਂ ਨਾਲ ਤੁਰਦੇ ਆ। ਜੋ ਸੇਵਾ ਹੋਏ ਬੱਚਿਆਂ ਦੀ ਨਾਲ ਹੋ ਕੇ ਕਰਦੇ ਆ। ਇਹ ਸੇਵਾ ਦੇਖੋ ਕਿੰਨੇ ਜਾਣੇ ਲੱਗੇ ਦੇ, ਮੈਂ ਕਹਿੰਦੀ ਸੌ ਜਾਣੇ ਵਰਤਾਨ ਵਾਲੇ ਲੱਗੇ ਦੇ ਆ। ਇੰਨੀ ਸੇਵਾ ਇੱਕ ਆਵਾਜ਼ ਤੇ ਇਹਨਾਂ ਨਾਲ ਤੁਰਦੇ ਨੇ ਤੇ ਸਾਰੀ ਸੰਗਤ, ਕੋਈ ਕਿਰਾਇਆ ਨਹੀਂ ਹੈਗਾ ਬੱਸ ਦਾ, ਫ੍ਰੀ ਸੇਵਾ ਕਰਦੇ ਨੇ। ਕੋਈ ਅੱਜ ਤੱਕ ਇਹ ਕੋ ਕੋਈ ਚੀਜ਼ ਨਹੀਂ ਲਈ, ਕੋਈ ਪੈਸਾ ਨਹੀਂ, ਕੋਈ ਡਿਮਾਂਡ ਨਹੀਂ ਕਿ ਪ੍ਰਸ਼ਾਦ ਚੜਾਓ ਜਾਂ ਕੁਛ। ਹਰ ਵਾਰੀ ਬੱਸ ਮਹੀਨੇ ਦੇ ਮਹੀਨੇ ਦੂਰ ਤੇ ਆਉਂਦੀ ਹੈ ਤੇ ਉਹ ਹਰ ਵਾਰੀ ਕੋਈ ਨਾ ਕੋਈ ਆਈਟਮ, ਕੋਈ ਜਨਮ ਦਿਨ ਹੋਏ ਬੱਚੇ ਦਾ, ਕੋਈ ਫੰਕਸ਼ਨ ਹੋਏ, ਬੱਸ ਵਿੱਚ ਹੀ ਮਨਾਇਆ ਜਾਂਦਾ ਹੈ। ਬੜੀ ਖੁਸ਼ੀ।
ਅੱਜ ਅੱਜ ਖੁੱਲੇ ਦਰਸ਼ਨ ਹੋਏ ਮਹਾਰਾਜ ਜੀ?
ਅੱਜ ਬਿਲਕੁਲ ਹੀ ਖੁੱਲੇ ਦਰਸ਼ਨ ਹੋਏ। ਮਹਾਰਾਜ ਨੇ ਮੁਸਕਰਾਉਂਦੇ ਹੋਏ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਕਿ ਅੱਗੋਂ ਤੋਂ ਤੁਹਾਡੀ ਡਬਲ ਤੇ ਡਬਲ ਆਏਗੀ, ਸੰਖਿਆ ਆਏਗੀ।
ਹਾਂਜੀ, ਕੀ ਕਹੋਗੇ ਭਾਜੀ?
ਅਸੀਂ ਤੇ ਅੱਜ ਤੇ ਅੱਜ ਦੀ ਦੂਜ ਦੀ ਸਾਰੇ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਜਿਹੜੀ ਸਾਡੀ ਗੁਰਦਾਸਪੁਰ ਤੋਂ ਫ੍ਰੀ ਬੱਸ ਲਗਾਈ ਗਈ ਦੀ ਆ, ਉਸ ਬੱਸ ਦੀ ਅੱਜ ਤਿੰਨ ਸਾਲ ਪੂਰੇ ਹੋ ਗਏ ਨੇ। ਉਸ ਤਿੰਨ ਸਾਲ ਦੀ ਪੂਰੇ ਹੋਣ ਦੀ ਖੁਸ਼ੀ ਵਿੱਚ ਅੱਜ ਸ਼੍ਰੀ ਧਿਆਨਪੁਰ ਸਾਹਿਬ ਦੇ ਵਿੱਚ ਵਿਸ਼ਾਲ ਲੰਗਰ ਭੰਡਾਰਾ ਲਗਾਇਆ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਰਹੀ ਤੇ ਲੰਗਰ ਭੰਡਾਰੇ ਔਰ ਫ੍ਰੀ ਬੱਸ ਗੁਰਦਾਸਪੁਰ ਸੀਤਾਰਾਮ ਪੈਟਰੋਲ ਪੰਪ ਤੋਂ ਚੱਲਦੀ ਰਹੇਗੀ। ਔਰ ਅਸੀਂ ਅੱਜ ਤੱਕ ਕਦੀ ਕਿਸੇ ਨੂੰ ਇੰਨੀ ਗੱਲ ਨਹੀਂ ਕਹੀ ਕਿ ਸਾਨੂੰ ਤੁਸੀਂ ਕੋਈ ਪੈਸਾ ਦਿਓ, ਔਰ ਜਿੰਨਾ ਵੀ ਸਹਿਯੋਗ ਹੈ ਸਾਰਾ ਰਲ ਮਿਲ ਕੇ ਸਾਡੀ ਸੀਮਾ ਭੈਣ ਜੀ, ਸੁਮਨ ਭੈਣ ਜੀ, ਹੋਰ ਸਾਡੀਆਂ ਜਿੰਨੀਆਂ ਵੀ ਸੰਗਤਾਂ ਸਾਡੇ ਨਾਲ ਵੱਧ ਚੜ੍ਹ ਕੇ ਕੰਧੇ ਨਾਲ ਕੰਧਾ ਮਿਲਾ ਕੇ ਸਾਡਾ ਸਹਿਯੋਗ ਕਰ ਰਹੇ ਨੇ ਔਰ ਇਹਨਾਂ ਦਾ ਹੀ ਸਹਿਯੋਗ ਸਦਕਾ ਅਸੀਂ ਅੱਜ ਜਿਹੜਾ ਪ੍ਰੋਗਰਾਮ ਹੈ ਸ੍ਰੀ ਧਿਆਨਪੁਰ ਸਾਹਿਬ ਦੇ ਵਿੱਚ ਬੜੇ ਹੋਸ਼ੋ ਹਲਚਲ ਦੇ ਨਾਲ ਮਨਾ ਰਹੇ ਹਾਂ ਔਰ ਜਿੰਨਾ ਵੀ ਪ੍ਰੋਗਰਾਮ ਸਾਰਾ ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ ਹੋ ਰਿਹਾ। ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਜੈ ਸ਼੍ਰੀ ਬਾਬਾ ਲਾਲ ਜੀ, ਜੈ ਸ਼੍ਰੀ ਬਾਬਾ ਲਾਲ।
ਸੋ ਇਹ ਸੇਵਾ ਜਿਹੜੀ ਹੈ ਨਾ ਜੀ, ਕਿਤੇ ਨਾ ਕਿਤੇ ਦੇਖੋ ਨੌਜਵਾਨ ਬੱਚੇ ਜਿਹੜੇ ਉਹ ਵੀ ਵੱਡੀ ਗਿਣਤੀ 'ਚ ਸ਼ਾਮਲ ਹੁੰਦੇ ਨੇ, ਮਹਾਰਾਜ ਦਾ ਗੁਣਗਾਨ ਕਰਦੇ ਨੇ। ਪਰ ਤੇ ਕਿੰਨਾ ਕੁ ਸਮਾਂ ਹੋ ਗਿਆ ਇੱਥੇ ਆਉਂਦੇ?
ਮੈਨੂੰ ਹੋ ਗਏ ਜੀ ਪੰਜ ਛੇ ਸਾਲ ਹੋ ਗਏ ਆ। ਮੈਂ ਮਹਾਰਾਜ ਨਾਲ ਜੁੜੇ ਦਾ, ਫ੍ਰੀ ਬੱਸ ਸੇਵਕਾਂ ਨਾਲ ਤਿੰਨ ਸਾਲ ਹੋ ਗਏ ਮੈਨੂੰ ਜੁੜੇ। ਇਹ ਫ੍ਰੀ ਬੱਸ ਸੇਵਾ ਵਾਲੇ ਆ, ਇਹਨਾਂ ਦੀ ਯੂਨਿਟੀ ਬਹੁਤ ਹੈ। ਇਹ ਜੋ ਕੰਮ ਫੜ ਲੈਂਦੇ ਆ, ਉਹ ਕੰਮ ਕਰਕੇ ਮ- ਕਰਦੇ ਆ। ਵੇਖੋ, ਇੱਕ ਹੁੰਦੀ ਆ ਮਹਾਰਾਜ ਦੀ ਕਿਰਪਾ ਵੀ ਬਹੁਤ ਆ ਸਾਡੇ ਤੇ। ਆਪਾਂ ਜੋ ਕੰਮ ਆਪਣੇ ਮਨ 'ਚ ਸੋਚਿਆ, ਉਹੀ ਕੰਮ ਹੁੰਦਾ ਵਾ। ਮਹਾਰਾਜ ਦੀ ਇੰਨੀ ਕਿਰਪਾ ਕਿਸੇ ਤੇ ਨਹੀਂ ਹੋ ਸਕਦੀ।
ਸੋ ਵਿਸ਼ਵਾਸ ਬੜਾ ਨੌਜਵਾਨਾਂ 'ਚ, ਸਭ ਤੋਂ ਵੱਡੀ ਗੱਲ ਜਿਹੜੀ ਆ, ਉਹ ਇਸ ਵਿਸ਼ਵਾਸ ਦੇ ਨਾਲ ਹੀ ਜਿਹੜਾ ਵਾ ਜੀ ਸਾਰੇ ਕੰਮ ਹੁੰਦੇ ਆ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ ਜੀ, ਕੁਝ ਹੋਰ ਵੀ ਤਸਵੀਰਾਂ ਹੈਗੀਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਫ੍ਰੀ ਬੱਸ ਸੇਵਕ ਜਿਹੜੇ ਸਾਡੇ ਨਾਲ ਨੇ ਜੀ, ਸੀਤਾਰਾਮ ਪੈਟਰੋਲ ਪੰਪ ਗੁਰਦਾਸਪੁਰ ਤੋਂ ਜਿਹੜਾ ਵਾ ਹਰੇਕ ਦੂਜ ਦੇ ਪਵਿੱਤਰ ਦਿਨ ਤੇ ਜਿਹੜਾ ਧਿਆਨਪੁਰ ਬੱਸ ਲੈ ਕੇ ਆਉਂਦੇ ਨੇ ਜੀ। ਅੱਜ ਵੀ ਬੱਸ ਲੈ ਕੇ ਆਏ ਨੇ। ਸੋ ਅੱਜ ਇਹਨਾਂ ਵੱਲੋਂ ਜਿਹੜਾ ਵਾ ਜੀ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਇੱਥੇ ਸਟਾਲ ਵੀ ਲਗਾਏ ਗਏ ਨੇ। ਸਭ ਤੋਂ ਪਹਿਲਾਂ ਮਹਾਰਾਜ ਨੇ ਕੇਕ ਕੱਟਿਆ ਵਾ। ਕੇਕ ਕੱਟਣ ਤੋਂ ਬਾਅਦ ਜਿਹੜਾ ਵਾ ਜੀ ਆਹ ਸਟਾਲ ਦੀ ਜਿਹੜੀ ਆ ਸੇਵਾ ਜਿਹੜੀ ਚੱਲਦੀ ਪਈ ਆ ਜੀ। ਸੋ ਸਾਡੇ ਨਾਲ ਸੇਵਕ ਸਾਡੇ ਨਾਲ ਗੱਲਬਾਤ ਕਰਦੇ ਆ। ਅਮਨ ਜੀ, ਅੱਗੇ ਤਾਂ ਗੁਰਦਾਸਪੁਰ ਲੰਗਰ ਲੱਗਦੇ ਸੀ, ਗੁਰਦਾਸਪੁਰ ਬੱਸ ਚੱਲਦੀ ਸੀ, ਇਸ ਵਾਰੀ ਕੀ ਪ੍ਰੋਗਰਾਮ ਮਤਲਬ ਵੀ ਤੁਸੀਂ ਧਿਆਨਪੁਰ ਆ ਕੇ ਲੰਗਰ ਜਿਹਾ ਲਗਾਇਆ ਗਿਆ ਵਾ?
ਵੇਖੋ ਜੀ, ਆਹ ਸਭ ਮਹਾਰਾਜ ਜੀ ਦੀ ਕਿਰਪਾ ਵਾ। ਮਹਾਰਾਜ ਨੇ ਸਾਨੂੰ ਇੰਨੇ ਇੱਦਾਂ ਕਾਬਲ ਕੀਤਾ ਕਿ ਆਪਾਂ ਜਿਹੜਾ ਅੱਜ ਲੰਗਰ ਇੱਕ ਛੋਟਾ ਜਿਹਾ ਹੀ ਸਾਨੂੰ ਲੰਗਰ ਕਰੋ ਲੱਗਿਆ ਤਾਂ ਅਲੱਗ-ਅਲੱਗ ਪ੍ਰਕਾਰ ਦੇ ਸਟਾਲ ਲੱਗੇ ਆ। ਹੁਣ ਦੁਕਾਨ ਤੇ ਆ ਕੇ ਤੇ ਵੇਖੋ ਕਿੰਨੇ ਹੋਏ ਆ। ਸਭ ਮਹਾਰਾਜ ਦੀ ਕਿਰਪਾ, ਉਹਨਾਂ ਦਾ ਆਸ਼ੀਰਵਾਦ ਆ ਤੇ ਸਾਰੀ ਸੰਗਤ ਦਾ ਬਹੁਤ ਸਹਿਯੋਗ ਆ ਜਿੰਨੀ ਬੱਸ ਜਾਂਦੀ ਆ ਜੀ।
ਦੂਜ ਦੂਜ ਤੇ ਤੇ ਬੜਾ ਵੱਡਾ ਪ੍ਰੋਗਰਾਮ ਹੋ ਜਾਂਦਾ ਜੀ, ਔਰ ਇਹ ਸਟਾਲ ਵੀ ਤੁਹਾਡੇ ਮੈਂ ਦੇਖ ਰਿਹਾ ਵੀ ਲਗਾਤਾਰ ਚੱਲ ਰਹੇ ਆ।
ਵੇਖੋ ਜੀ, ਮਹਾਰਾਜ ਦੀ ਕਿਰਪਾ ਵਾ। ਆਪਾਂ ਸੋਚਿਆ ਇੱਕ ਛੋਟਾ ਜਿਹਾ ਵੀ ਚਲੋ ਤਿੰਨ ਚਾਰ ਤਰ੍ਹਾਂ ਦੇ ਸਟਾਲ ਲਗਾਵਾਂਗੇ, ਸੰਗਤ ਨੇ ਸਹਿਯੋਗ ਹੀ ਇੰਨਾ ਕੁ ਦਿੱਤਾ। ਮਹਾਰਾਜ ਦੀ ਕਿਰਪਾ ਨਾਲ ਤੁਸੀਂ ਦੇਖ ਹੀ ਲਿਆ ਕਿੰਨਾ ਰਸ਼ ਹੋ ਗਿਆ। ਪਹਿਲਾਂ ਆਪਾਂ ਸਾਰੀ ਸੰਗਤ ਨੇ ਆ ਕੇ ਮਹਾਰਾਜ ਜੀ ਕੋਲ ਕੇਕ ਕਟਾਇਆ ਵਾ। ਜਿੰਨੀ ਬੱਸ ਆਈ ਦੀ, ਸਾਰੀ ਦੀ ਸਾਰੀ ਬੱਸ ਜਿਹੜੀ ਆ, ਉਹਨਾਂ ਨੇ ਸਾਰੀ ਸੰਗਤ ਨੇ ਮਹਾਰਾਜ ਜੀ ਦੇ ਜਿਹੜੇ ਦਰਸ਼ਨ ਦੀਦਾਰ ਕੀਤੇ ਆ। ਪਰ ਅੱਜ ਮੇਰੇ ਸਾਹਮਣੇ ਇੱਕ ਸੌ ਤੀਹ ਚਾਲੀ ਸੰਗਤ ਸੀ, ਇੱਕ ਸੌ ਤੀਹ ਤੋਂ ਇੱਕ ਸੌ ਚਾਲੀ ਸੰਗਤ ਸੀ ਜਿਹੜੀ ਗੁਰਦਾਸਪੁਰੋਂ ਧਿਆਨਪੁਰ ਆਈ ਦੀ ਸੀ। ਸਾਰਿਆਂ ਨੂੰ ਮਹਾਰਾਜ ਨੇ ਦਰਸ਼ਨ ਜਿਹੜੇ ਆ ਖੁੱਲ੍ਹੇ ਦਰਸ਼ਨ ਦਿੱਤੇ ਆ। ਹਰ ਇੱਕ ਕੱਲ- ਸੰਗਤ ਨੇ, ਕੱਲੀ ਕੱਲੀ ਸੰਗਤ ਨੇ ਜਿਹੜੇ ਦਰਸ਼ਨ ਮਹਾਰਾਜ ਜੀ ਦੇ ਕੀਤੇ ਆ ਅੱਜ। ਅੱਜ ਸਾਨੂੰ ਬਹੁਤ ਖੁਸ਼ੀ ਆ।
ਮਹਾਰਾਜ
ਸਾਡੇ ਸਾਰੇ ਜਿੰਨੇ ਮੈਂਬਰ ਆ, ਮੈਂਬਰਾਂ ਨੇ ਬਹੁਤ ਸਾਥ ਦਿੰਦੇ ਆ, ਹਰ ਕੰਮ ਸਾਡਾ ਸਾਥ ਦਿੰਦੇ ਆ। ਕਹਿੰਦੇ ਤੁਸੀਂ ਕਰੋ, ਆਪਾਂ ਤੁਹਾਡੇ ਨਾਲ ਆ, ਜੋ ਵੀ ਕੰਮ ਕਰੋਗੇ ਆਪਾਂ ਤੁਹਾਡੇ ਨਾਲ ਆ।
ਬਿਲਕੁਲ ਬਿਲਕੁਲ। ਅੱਜ ਮੈਂ ਦੇਖ ਰਿਹਾ ਸੀ ਮਹਾਰਾਜ ਬੜੇ ਖੁਸ਼ ਸੀ ਮਹਾਰਾਜ ਜਿਹੜੇ ਮੈਂ ਕਿਉਂਕਿ ਮਹਾਰਾਜ ਨਾਲ ਗੱਲਬਾਤ ਕਰ ਰਿਹਾ ਸੀ ਔਰ ਮਹਾਰਾਜ ਤੁਹਾਡੀ ਤਾਰੀਫ ਬਹੁਤ ਜ਼ਿਆਦਾ ਕਰ ਰਹੇ ਸੀ।
ਦੇਖੋ ਜੀ, ਜੈ ਜੈ ਸ਼੍ਰੀ ਬਾਬਾ ਲਾਲ ਜੀ ਸਾਰਿਆਂ ਨੂੰ। ਮੇਰੇ ਕਹਿਣ ਦਾ ਮਤਲਬ ਇਹੀ ਆ ਵੀ ਜਦੋਂ ਅੱਜ ਤੋਂ ਤਿੰਨ ਸਾਲ ਪਹਿਲਾਂ ਆਪਾਂ ਬੱਸ ਜਦੋਂ ਸ਼ੁਰੂ ਕੀਤੀ ਸੀ ਤੇ ਸਾਡਾ ਇਹੋ ਹੀ ਸੋਚ ਸੀਗੀ ਕਿ ਆਪਾਂ ਇੱਕ ਵਾਰੀ ਸੰਗਤ ਨੂੰ ਨਾ ਪੂਰੀ ਬੱਸ ਨੂੰ ਦਰਸ਼ਨ ਕਰਾਉਣੇ ਕਰਾਉਣੇ ਆ, ਤੇ ਅੱਜ ਸਾਡੀ ਮਹਾਰਾਜ ਜੀ ਨੇ ਸੁਣ ਲਈ ਆ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਅੱਜ ਤਿੰਨ ਸਾਲ ਹੋਏ ਦੀ ਤੇ ਚਲੋ ਹੈ ਹੀ ਹੈ ਵਾ, ਜਿਹੜੀ ਮਹਾਰਾਜ ਨੇ ਪੂਰੀ ਬੱਸ ਨੂੰ ਦਰਸ਼ਨ ਕਰਵਾਤੇ ਨਾ, ਉਹ ਸਾਨੂੰ ਇੰਨੀ ਜ਼ਿਆਦਾ ਖੁਸ਼ੀ ਆ। ਜਿਹੜੀਆਂ ਸਾਨੂੰ ਲੋਕਾਂ ਦੀਆਂ ਬਲੈਸਿੰਗ ਮਿਲਦੀਆਂ ਪਈਆਂ ਵਾ ਵੀ ਬੜੇ ਲੋਕੀ ਸਾਡਾ ਧੰਨਵਾਦ ਕਰਨ ਡੇ ਆ। ਵੀ ਧੰਨਵਾਦ ਸਾਡਾ ਵੀ ਕਾਹਦਾ ਵਾ, ਇਹ ਤੇ ਮਹਾਰਾਜ ਦੀ ਕਿਰਪਾ ਵਾ। ਫਿਰ ਵੀ ਉਹ ਸਾਨੂੰ ਬੜਾ ਮਤਲਬ ਮਾਨ ਸਤਿਕਾਰ ਦੇ ਰਹੇ ਆ ਵੀ ਦੇਖੋ ਤੁਸੀਂ ਸਾਡੇ ਪੈਸੇ ਲੱਭਦੇ ਆ ਤੁਹਾਨੂੰ ਦਿੱਤੇ ਦੇ, ਵੀ ਜੋ ਤੁਸੀਂ ਤੁਹਾਨੂੰ ਆਪਾਂ ਸੇਵਾ ਦਿੰਦੇ ਆ, ਤੁਸੀਂ ਕੁਛ ਨਾ ਕੁਛ ਨਵਾਂ ਕੋਈ ਉਪਰਾਲਾ ਕਰਦੇ ਹੋ। ਤੇ ਇਦਾਂ ਹੀ ਸੰਗਤ ਦੇ ਸਹਿਯੋਗ ਨਾਲ ਹੀ ਇੰਨਾ ਕੁਛ ਲਗਾਇਆ ਗਿਆ ਵਾ ਤੇ ਇਹਨਾਂ ਦੇ ਨਾਲ ਹੀ ਸਾਰੀ ਸੰਗਤ ਖਾ ਰਹੀ ਹੈ ਤੁਹਾਡੇ ਸਾਹਮਣੇ। ਸਾਡਾ ਕੋਈ ਮੈਂਬਰ ਨਹੀਂ ਵਿੱਚ ਹੈਗਾ ਤੁਹਾਡੇ ਸਾਹਮਣੇ।
ਇੱਥੇ ਵੱਡੀ ਗੱਲ ਇਹ ਮੈਨੂੰ ਦੇਖਣ ਨੂੰ ਮਿਲਦੀ ਆ ਕਿ ਜਿਹੜੇ ਗੁਰਦਾਸਪੁਰ ਦੇ ਨੌਜਵਾਨ ਆ, ਉਹਨਾਂ ਨੂੰ ਤੁਸੀਂ ਸਹੀ ਰਸਤੇ ਤੇ ਲੈ ਕੇ ਚੱਲ ਰਹੇ ਹੋ।
ਨਹੀਂ ਨਹੀਂ, ਦੇਖੋ ਜੀ, ਇਹ ਮਹਾਰਾਜ ਜੀ ਦਿਸ਼ਾ ਦਿਖਾਉਣ ਵਾਲੇ ਆ। ਸਾਨੂੰ ਵੀ ਕਿਸੇ ਨੇ ਦਿਖਾਈ ਸੀ, ਆਪਾਂ ਵੀ ਅੱਗੇ ਕਿਸੇ ਨੂੰ ਦੱਸਿਆ ਵਾ। ਨਹੀਂ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਆ ਨਸ਼ੇ ਤੇ ਲੱਗੀ ਦੀ ਆ, ਤੇ ਨਸ਼ੇ ਨਾਲੋਂ ਸਾਨੂੰ ਚੰਗਾ ਮਹਾਰਾਜ ਨੇ ਆਪਣੇ ਨਾਮ ਦਾ ਨਸ਼ਾ ਚੜਾਏ ਦਾ ਵਾ। ਆਪਾਂ ਤੇ ਕਹਿੰਦੇ ਆ ਵੀ ਨਵੇਂ ਨਵੇਂ ਨੌਜਵਾਨ ਜਿਨ੍ਹਾਂ ਦੇ ਨਿਆਣੇ ਇਕੱਲੇ ਹੁੰਦੇ ਆ, ਉਹ ਸਾਡੇ ਨਾਲ ਜੋੜੋ ਤੇ ਸੇਵਾ ਆਪਾਂ ਕਿਸੇ ਕੋਲ ਮੰਗਦੇ ਨਹੀਂ, ਸੇਵਾ ਦੇਣ ਵਾਲੇ ਸੇਵਾ ਆਪੇ ਹੀ ਆ। ਤੁਸੀਂ ਦੇਖਦੇ ਹੋ ਸਾਲ ਬਾਅਦ ਸਾਡਾ ਪ੍ਰੋਗਰਾਮ ਵੀ ਹੁੰਦਾ ਵਾ ਪੂਰੇ ਸ਼ਹਿਰ ਵਿੱਚ, ਪਰ ਮਹਾਰਾਜ ਜੀ ਦੀ ਯਾਤਰਾ ਨਿਕਲਦੀ ਆ, ਵੱਡਾ ਸਮਾਗਮ ਕਰਵਾਈਦਾ ਵਾ। ਫਿਰ ਵੀ ਮਹਾਰਾਜ ਜੀ ਨੇ ਆਪਣੇ ਮੂੰਹੋਂ ਕਹਿ ਤਾ ਅੱਜ ਤੁਹਾਡੇ ਸਾਹਮਣੇ ਵੀ ਆਹ ਬੱਚਿਆਂ ਦਾ ਬੜਾ ਉਪਰਾਲਾ ਵਾ, ਵੀ ਹਰ ਸਾਲ ਬੁਲਾਉਂਦੇ ਆ ਮੈਨੂੰ ਤੇ ਮਤਲਬ ਜੋ ਆਪਣੀ ਇੱਛਾ ਅਨੁਸਾਰ ਮਤਲਬ ਜੋ ਵੀ ਆ ਕਰਦੇ ਪ੍ਰੋਗਰਾਮ। ਹਾਂਜੀ,
ਅਗਾਂਹ ਵੀ ਇਹ ਪ੍ਰੋਗਰਾਮ ਚੱਲਦੇ ਰਹਿਣਗੇ ਜੀ?
ਮਹਾਰਾਜ ਦੀ ਕਿਰਪਾ ਨਾਲ ਅਗਾਂਹ ਵੀ ਚੱਲਦੇ ਰਹਿਣਗੇ, ਤੋਂ ਡਬਲ ਹੀ ਹੋਣਗੇ ਜੀ। ਵੇਖੋ ਜੀ, ਮਹਾਰਾਜ ਦੀ ਕਿਰਪਾ ਚਾਹੀਦੀ ਹੈ, ਆਸ਼ੀਰਵਾਦ ਚਾਹੀਦਾ ਵਾ। ਮੈਂਬਰ ਸਾਡੇ ਦੇ ਜੋ ਜਦੋਂ ਪ੍ਰੋਗਰਾਮ ਕੋਈ ਰੱਖ ਲਈਏ ਤੇ ਉਹਦੇ ਉਛਲਦੇ ਰਹਿੰਦੇ ਆ। ਮਹਾਰਾਜ ਦੀ ਕਿਰਪਾ ਇੰਨੀ ਕੁ ਹੋ ਜਾਂਦੀ, ਉਹਨਾਂ ਨੂੰ ਖੁਸ਼ੀ ਇੰਨੀ ਕੁ ਚੜ੍ਹ ਜਾਂਦੀ ਆ, ਉਹ ਨੱਚਦੇ ਟੱਪਦੇ ਹਰ ਪ੍ਰੋਗਰਾਮ ਜਿਹੜਾ ਖੁਸ਼ੀ ਨਾਲ ਮਨਾਉਂਦੇ ਆ ਜੀ।
ਅੱਜ ਵੀ ਮੈਂ ਦੇਖ ਰਿਹਾ ਵੀ ਤੁਹਾਡਾ ਪ੍ਰੋਗਰਾਮ ਸਫਲ ਹੋ ਗਿਆ ਵਾ, ਉਹ ਤੁਹਾਡੇ ਚਿਹਰੇ ਤੋਂ ਵੀ ਪਤਾ ਲੱਗ ਰਿਹਾ ਭਾਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਆ, ਤੁਹਾਨੂੰ ਦੱਸ ਨਹੀਂ ਸਕਦੇ ਆਪਾਂ ਵੀ ਖੁਸ਼ੀ ਤੁਹਾਨੂੰ ਦੱਸਣ ਤੇ ਡੇ ਆ ਵੀ ਪੂਰੀ ਸੰਗਤ ਨੂੰ ਜਿਹੜਾ ਵਾ ਵੀ ਦਰਸ਼ਨ ਹੋ ਗਏ ਆ, ਉਹੀ ਸਾਨੂੰ ਆਪਣੀ ਉਹਨਾਂ ਦੀਆਂ ਇੱਛਾਵਾਂ ਮਿਲਦੀਆਂ ਪਈਆਂ ਵਾ ਤੇ ਚਲੋ ਉਹਨਾਂ ਦੇ ਨਾਲ ਹੀ ਬਲੈਸਿੰਗ ਦੇ ਨਾਲ ਹੀ ਆਪਾਂ ਤੁਰੇ ਦੇ ਹਾਂ ਜੀ। ਬਾਕੀ ਸਾਡੀ ਔਕਾਤ ਕੋਈ ਨਹੀਂ ਹੈਗੀ, ਆਪਾਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਹੈਗੇ ਮਹਾਰਾਜ ਜੀ ਦੀ। ਹਾਂਜੀ,
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰ?
ਸ਼ਹਿਰ ਵਾਸੀਆਂ ਨੂੰ ਆਹੀ ਅਪੀਲ ਕਰਨੇ ਆ, ਤੁਸੀਂ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ। ਇਹ ਤੋਂ ਅਗਲਾ ਆਉਣ ਵਾਲਾ ਪ੍ਰੋਗਰਾਮ ਵੀ ਸਾਡਾ ਜਿਹੜਾ ਵਾ ਜਲਦੀ ਮਹਾਰਾਜ ਦੀ ਕਿਰਪਾ ਜਦੋਂ ਰਹੀ, ਆਸ਼ੀਰਵਾਦ ਰਿਹਾ ਤੇ ਜਲਦੀ ਉਹ ਵੀ ਪ੍ਰੋਗਰਾਮ ਜਿਹੜਾ ਅਨਾਉਂਸ ਕਰ ਦਿੱਤਾ ਜਾਏਗਾ। ਜੋ ਵੀ ਮਹਾਰਾਜ ਦਾ ਹੁਕਮ ਹੋਏਗਾ, ਸਾਡੀ ਜੋ ਮੈਂਬਰ ਕਮੇਟੀ ਦਾ ਜੋ ਹੁਕਮ ਹੋਏਗਾ, ਆਪਾਂ ਰਲ ਮਿਲ ਕੇ ਸਾਰੀ ਸੰਗਤ ਨੂੰ ਅੱਗੇ ਦੱਸਾਂਗੇ ਜੋ ਅਗਲਾ ਪ੍ਰੋਗਰਾਮ ਸਾਡਾ ਹੋਏਗਾ।
ਸ਼ੁਕਰੀਆ ਜੀ।
ਮਿਹਰਬਾਨੀ।
ਸੋ ਦੇਖੋ, ਇਹ ਜਿਹੜੇ ਫ੍ਰੀ ਬੱਸ ਸੇਵਕ ਨੇ, ਇਹਨਾਂ ਦੇ ਉਪਰਾਲੇ ਨੇ ਕਿਤੇ ਨਾ ਕਿਤੇ ਬੜੇ ਬੜੇ ਵੱਡੇ ਉਪਰਾਲੇ ਜਿਹੜੇ ਕਰਦੇ ਨੇ ਜੀ। ਔਰ ਤੁਸੀਂ ਯਕੀਨ ਮੰਨਿਓ, ਬਾਹਰਲੇ ਬੰਨੇ ਜਿਹੜੇ ਆ ਵਾ ਜੀ, ਜਿਹੜੇ ਚੱਲਦੇ ਪਏ ਆ ਸਟਾਲ ਚੱਲਦੇ ਪਏ ਆ, ਅਲੱਗ-ਅਲੱਗ ਪ੍ਰਕਾਰ ਦੇ ਸਟਾਲ ਚੱਲਦੇ ਪਏ ਆ ਔਰ ਸੇਵਾ ਬੜੀ ਵੱਡੀ ਇਹਨਾਂ ਦੀ। ਉਹ ਸਭ ਤੋਂ ਵੱਡੀ ਗੱਲ ਆ ਵੀ ਗੁਰਦਾਸਪੁਰ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਸਹੀ ਰਸਤੇ ਤੇ ਲੈ ਕੇ ਜਾ ਰਹੇ ਆ। ਗੁਰੂਆਂ ਦੇ ਲੜ ਲਾਉਣਾ ਸਭ ਤੋਂ ਵੱਡਾ ਕਰਮ ਹੁੰਦਾ ਜੀ, ਜਿਹੜਾ ਇਹ ਕਰਮ ਨਿਭਾ ਰਹੇ ਨੇ ਨੌਜਵਾਨ, ਔਰ ਕਿਤੇ ਨਾ ਕਿਤੇ ਵਧਾਈ ਦੇ ਹੱਕਦਾਰ ਵੀ ਹੈਗੇ ਨੇ ਜੀ। ਜੀ, ਇੱਕ ਚੀਜ਼ ਮੈਂ ਦੇਖ ਰਿਹਾ ਵੀ ਲਾਲ ਯੂਨੀਫਾਰਮ 'ਚ, ਲਾਲ ਵਰਦੀ 'ਚ ਤੁਸੀਂ, ਔਰ ਇਹ ਜਚਦੀ ਬੜੀ ਆ ਕਿਤੇ ਨਾ ਕਿਤੇ, ਕੀ ਕਾਰਨ ਕੀ ਇਹਦਾ?
ਦੇਖੋ ਜੀ, ਇਹ ਆਪਾਂ ਮਹਾਰਾਜ ਜੀ ਕੋਲ ਮੰਗ ਕੇ ਵਰਦੀ ਲਈ ਆ। ਉਹਨਾਂ ਨੂੰ ਕਿਹਾ ਸੀ ਮਹਾਰਾਜ ਜੀ ਕਿਹੜੇ ਰੰਗ ਦੀ ਸਵਾਈਏ, ਜਦੋਂ ਪਹਿਲਾ ਪ੍ਰੋਗਰਾਮ ਸੀ ਮਹਾਰਾਜ ਜੀ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਲਾਲ ਰੰਗ ਦੇ ਕੁੜਤੇ ਸਵਾ ਲਓ, ਪਰ ਇਹ ਲਾਲ ਕੁਰਤੇ ਆਪਾਂ ਸਵਾਏ ਤੇ ਹੈਗੇ, ਸਾਰੇ ਮੈਂਬਰਾਂ ਨੇ ਪਾਏ ਆ, ਆਪਾਂ ਕੋਈ ਸ਼ਰਮ ਨਹੀਂ ਕੀਤੀ ਜਾਂ ਮਤਲਬ ਕੁਛ ਆ। ਪਰ ਕਹੇ ਕੋਈ ਸਾਡਾ ਗੁਰੂ ਭਾਈ ਆ, ਉਹਨੇ ਸਾਨੂੰ ਟਾਂਚ ਮਾਰੀ ਸੀਗੀ ਵੀ ਇਹ ਬੈਂਡ ਵਾਜੇ ਵਾਲੇ ਲੱਗ ਰਹੇ ਆ। ਮੈਂ ਉਹਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵਾਂ ਵੀ ਅੱਜ ਦੇਖੋ ਤਿੰਨ ਸਾਲ ਹੋ ਗਏ ਜੇ, ਤੁਹਾਡੇ ਇਹ ਵਾਜਿਆਂ ਵਾਲੇ ਹੀ ਇੰਨਾ ਕੁਛ ਕਰ ਰਹੇ ਆ। ਵਾਜਿਆਂ ਵਾਲਿਆਂ ਦੀ ਬਦੌਲਤ ਹੀ ਮਹਾਰਾਜ ਜੀ ਦੀ ਅੱਗੇ ਉਹ ਆਪਣੇ ਅਰਦਾਸ ਕਰਦੇ ਨੇ ਤੇ ਮਹਾਰਾਜ ਜੀ ਸ਼ਹਿਰ 'ਚ ਆਉਂਦੇ ਨੇ। ਦੇਖੋ, ਇਹ ਆਪਾਂ ਵੀ ਸੇਵਾ ਕਰ ਰਹੇ ਆ, ਤੁਸੀਂ ਵੀ ਸੇਵਾ ਕਰੋ। ਦੇਖੋ, ਲੜਾਈ ਦੀ ਭਾਵਨਾ ਨਾ ਨਾ ਰੱਖੋ, ਉਦਾਂ ਦਾ ਮਤਲਬ ਇਹੋ ਨਾ ਨਾ ਕਰੋ, ਸੇਵਾ ਵੱਲ ਧਿਆਨ ਦਿਓ। ਇੱਕ ਦੂਜੇ ਨੂੰ ਟਿੱਚਰਾਂ ਕਰਕੇ ਕੁਛ ਨਹੀਂ ਜੇ ਬਣਨਾ, ਠੀਕ ਜੀ?
ਚਲੋ, ਕੋਈ ਸ਼ਰਾਰਤੀ ਵੀ ਹੁੰਦੇ ਆ ਭਾਜੀ।
ਹਾਂ, ਇਹੋ ਕਰਮ ਕਰੀ ਕਰਮ ਕਰੀ ਜਾਓ, ਫਲ ਦੀ ਇੱਛਾ ਨਾ ਰੱਖੋ, ਠੀਕ ਹੈ ਨਾ ਜੀ?
ਤੁਸੀਂ ਆਪਣਾ ਕਰਮ ਕਰ ਰਹੇ ਹੋ।
ਆਪਾਂ ਬਸ ਇਹੋ ਹੀ ਕਹਿੰਦੇ ਆ ਵੀ ਆ ਸਾਨੂੰ ਮਹਾਰਾਜ ਨੇ ਰੰਗ ਬ- ਬਖਸ਼ਿਆ ਵਾ।
ਇਹ ਕਰਮਾਂ ਨਾਲ ਮਿਲਦਾ ਵਾ।
ਕਰਮਾਂ ਨਾਲ ਮਿਲਿਆ ਜੀ, ਹਾਂਜੀ, ਕਰਮਾਂ ਨਾਲ ਮਿਲਿਆ ਵਾ। ਸਾਨੂੰ ਬੜੀ ਖੁਸ਼ੀ ਆ ਵੀ ਸਾਨੂੰ ਮਹਾਰਾਜ ਨੇ ਰੰਗ ਦਿੱਤਾ ਵਾ। ਸਾਨੂੰ ਆਪਾਂ ਇਹ ਵਰਦੀ ਦੀ ਕੀਮਤ ਤੇ ਸਾਨੂੰ ਪਤਾ ਲੱਗਣ ਡਈ ਕੀ ਆ।
ਲਾਲ ਹੀ ਪਿਆਰੇ, ਲਾਲ ਦੇ ਭਗਤ ਲਾਲ ਹੀ ਪਿਆਰੇ।
ਇੱਕੋ ਇੱਕੋ ਲਾਈਨ ਕਰਾਂਗਾ, ਬਾਬਾ ਲਾਲ ਜੀ ਦੇ ਭਗਤ ਆਪਾਂ ਤਾਂ ਲਾਲ ਵਰਦੀਆਂ ਹੀ ਪਾਉਣੀਆਂ ਜੀ ਆਪਾਂ, ਹਾਂਜੀ।
ਬਿਲਕੁਲ ਬਿਲਕੁਲ ਜੀ। ਦੇਖੋ, ਲਾਲ ਦੇ ਭਗਤ ਨੇ ਤਾਂ ਲਾਲ ਵਰਦੀਆਂ ਹੀ ਪੈਣੀਆਂ, ਇਹ ਤਾਂ ਸੱਚਾਈ ਹੈ ਕਿਤੇ ਨਾ ਕਿਤੇ ਜੀ। ਸੋ ਮੈਂ ਦੱਸ ਰਿਹਾ ਵੀ ਅਲੱਗ-ਅਲੱਗ ਪ੍ਰਕਾਰ ਦੇ ਹਸਪਤਾਲ ਜਿਹੜੇ ਆ ਉਹ ਵੀ ਬਾਹਰ ਚੱਲਦੇ ਪਏ ਨੇ ਔਰ ਪ੍ਰਭੂ ਦੀ ਅਪਾਰ ਕਿਰਪਾ ਜਿਹੜੀ ਹੈ ਜੀ ਦਿਖਾਈ ਦੇ ਰਹੀ ਹੈ ਜੀ। ਸੋ ਤਸਵੀਰਾਂ ਕੁਝ ਹੋਰ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਆਪ ਕਰਦਾ ਮੇਰਾ ਬਾਬਾ ਲਾਲ ਬੜਾ ਹੀ ਦਿਆਲ, ਇਹ ਸਾਰੇ ਕੰਮ ਆਪ ਕਰਦਾ। ਜਿਨ੍ਹਾਂ ਨੇ ਛੋੜ ਦਿੱਤੀ ਉਹਦੇ ਉੱਤੇ ਡੋਰੀ, ਜਿਨ੍ਹਾਂ ਨੇ ਛੋੜ ਦਿੱਤੀ ਉਹਦੇ ਉੱਤੇ ਡੋਰੀ, ਸਾਰੇ ਕੰਮ ਕਰਦੇ ਨੇ ਆਪੇ ਚੋਰੀ ਚੋਰੀ, ਸਾਰੇ ਕੰਮ ਕਰਦੇ ਨੇ ਆਪੇ ਚੋਰੀ ਚੋਰੀ, ਆਕੇ ਬੱਚਿਆਂ ਦੀ ਲੈਂਦੇ ਨੇ ਸਾਰ, ਆਕੇ ਬੱਚਿਆਂ ਦੀ ਲੈਂਦੇ ਨੇ ਸਾਰ, ਸਾਰੇ ਕੰਮ ਆਪ ਕਰਦਾ ਮੇਰਾ ਬਾਬਾ ਲਾਲ ਬੜਾ ਹੀ ਦਿਆਲ, ਸਾਰੇ ਕੰਮ ਆਪ ਕਰਦਾ ਮੇਰਾ ਬਾਬਾ ਲਾਲ ਬੜਾ ਹੀ ਦਿਆਲ, ਸਾਰੇ ਕੰਮ ਆਪ ਕਰਦਾ, ਸਾਰੇ ਕੰਮ ਆਪ ਕਰਦਾ, ਸਾਰੇ ਬੱਚਿਆਂ ਦਾ ਕਰਦਾ, ਸਾਰੇ ਕੰਮ ਆਪ ਕਰਦਾ।